ਲੋ ਜੀ ਭਗਤ ਪਿਆਰਿਓ, ਕਰੋ ਧੰਨ ਧੰਨ ਬਾਬਾ ਕਰੋਲਗੜ੍ਹ ਜੀ ਦੇ ਦਰਸ਼ਨ ਦੀਦਾਰ। ਜੈ ਹੋ। ਕਹਿੰਦੇ ਮੇਲੇ ਦੇ ਵਿੱਚ ਗਰਮਾ ਗਰਮ ਜਲੇਬੀਆਂ ਤੇ ਗਰਮਾ ਗਰਮ ਪਕੌੜੇ ਵੀ ਬਣ ਰਹੇ ਆ ਤੇ ਨਿੱਕੀਆਂ ਮੋਟੀਆਂ ਚੀਜ਼ਾਂ ਤੁਸੀਂ ਖਰੀਦ ਵੀ ਸਕਦੇ ਹੋ। ਤੇ ਆਹ ਦੇਖੋ ਜੀ ਪੰਜਾਬੀ ਗਾਇਕ ਹਿੰਮਤ ਸੰਧੂ। ਤੇ ਇਹ ਆ ਜੀ ਨਵ ਸੈਣੀ ਮਾਜਰਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਹੋ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੀ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਅੱਜ ਅਸੀਂ ਆਏ ਆ ਜੀ ਧੰਨ ਧੰਨ ਬਾਬਾ ਕਰੋਲਗੜ੍ਹ ਜੀ ਦੇ ਮੇਲੇ ਤੇ, ਜਿਹੜਾ ਕਿ ghahi majra Nurpur Bedi ਲੱਗਦਾ ਆ ਜੀ। ਸੋ ਭਗਤ ਪਿਆਰਿਓ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਹੈ ਨਾ ਨੱਪਣਾ, ਉਹ ਵੀ ਨਾ ਭੁੱਲਿਓ। ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਹੁਣ ਆਪਾਂ ਮੇਲੇ ਦੀਆਂ ਰੌਣਕਾਂ। ਧੰਨ ਧੰਨ ਬਾਬਾ ਕਰੋਲਗੜ੍ਹ ਜੀ।
ਮੇਰੇ ਬਾਹਰ ਤੂੰ ਵਾਹਿਗੁਰੂ, ਮੇਰੇ ਹਾਸਿਆਂ ਦੇ ਵਿੱਚ ਹੱਸਣ ਵਾਲਾ ਤੂੰ ਈ ਏ, ਮੈਨੂੰ ਡਿੱਗਦੇ ਨੂੰ ਵੀ ਚੱਕਣ ਵਾਲਾ ਤੂੰ ਈ ਏ, ਤੂੰ ਈ ਓ ਰੱਖਦਾ ਲਾਜ ਜਦੋਂ ਵੀ ਜਾਵਾਂ ਮੈਂ, ਮੇਰੀ ਗੱਲ ਮੈਨੂੰ ਫੜ
ਇੱਕ ਸਿੰਗਰ ਨੂੰ, ਹਰ ਇੱਕ ਆਰਟਿਸਟ ਨੂੰ ਭੁਗਤਾਉਂਦੇ ਨੇ। ਸੋ ਸੁਪਨਿਆਂ ਤੇ ਮੇਰੀਆਂ ਲਾਈਨਾਂ, ਕਿਉਂਕਿ ਮੇਰੇ ਤੋਂ ਬਾਅਦ ਵੀ ਸਾਡੇ ਭਰਾ ਨੇ, ਵੱਡੇ ਵੀਰ ਤੇ ਸਾਡੇ ਭੈਣ ਜੀ ਬੈਠੇ ਨੇ, ਉਹਨਾਂ ਨੇ ਗਾਣਾ। ਮੈਂ ਜ਼ਿਆਦਾ ਸਮਾਂ ਨਹੀਂ ਲਊਗਾ, ਵੈਸੇ ਲਾਸਟ ਗੀਤ ਟਾਈਮ ਗੀਤ ਮੇਰਾ ਆਇਆ ਸੀ 2014 ਦੇ ਵਿੱਚ। ਮੈਂ 2016 ਦੇ ਵਿੱਚ ਪ੍ਰਧਾਨ ਸਾਹਿਬ ਇੱਥੇ ਪਰਫਾਰਮ ਕੀਤਾ ਸੀ, ਦੂਜੀ ਵਾਰ ਸਟੇਜ ਤੇ ਪਰਫਾਰਮ ਕਰ ਰਿਹਾ, ਕਿਉਂਕਿ ਮੈਂ ਰਹਿਣਾ ਮੋਰਿੰਡੇ ਸਾਈਡ ਹੈ, ਮੇਰੇ ਸਾਰੇ ਪ੍ਰੋਗਰਾਮ ਵਿਆਹਾਂ ਦੇ, ਸ਼ਾਦੀਆਂ ਦੇ ਉੱਧਰ ਚੱਲਦੇ ਨੇ। ਸੋ ਉਸ ਟਾਈਮ ਗੀਤ ਤੋਂ ਮੇਰੀ ਸ਼ੁਰੂਆਤ ਹੋਈ ਸੀ। ਤੇ ਕਿਆ ਬਾਤ ਹੈ ਰਾਜੂ ਭਾਜੀ, ਸਾਡੇ ਪਿੰਡ ਤੋਂ ਬਹੁਤ ਸਾਰਾ ਮਾਣ, thank you so much. ਸੋ ਉਸ ਗੀਤ ਦੇ ਨਾਲ, ਉਸ ਗੀਤ ਤੋਂ ਪਹਿਲਾਂ ਕੁਝ ਲਾਈਨਾਂ ਨੇ ਸਾਡੇ ਸੁਪਨਿਆਂ ਦੇ ਉੱਤੇ ਕੀ ਲਿਖਿਆ, ਕਹਿੰਦਾ ਸੇਮ ਰਾਗ ਬਾਈ, ਸੇਮ। ਕਮਲਜੀਤ ਭਾਜੀ, ਕਿ ਮੇਰੇ ਗੀਤ ਵੱਜਣੇ ਕਦੇ ਨਾ, ਹੋ ਮੈਨੂੰ ਸਭ ਪਤਾ ਏ ਕਿ ਸਾਡੇ ਖਾੜੇ ਲੱਗਣੇ ਇੱਕ ਦਿਨ। ਕਿਆ ਬਾਤ ਹੈ ਪ੍ਰਧਾਨ ਸਾਹਿਬ ਸੁਰਿੰਦਰਪਾਲ ਭਾਜੀ, ਬਹੁਤ ਬਹੁਤ ਧੰਨਵਾਦ, thank you so much. ਮੈਨੂੰ ਸਭ ਪਤਾ ਏ, ਕਿ ਮੇਰੀ ਕਲਮ ਨੂੰ ਰੋਟੀ ਲੱਗ ਜਾਣੀ ਤੇ ਮੇਰੀ ਬਾਜ਼ ਨੇ ਰਿਜ਼ਕ ਤੇ ਹੋ ਜਾਣਾ। ਆ ਜਿਹੜੇ ਵੇਲਾ ਵੇਲਾ ਕਹਿੰਦੇ ਨੇ, ਓਏ ਚੁੱਪ ਉਹਨਾਂ ਨੇ ਵੀ ਹੋ ਜਾਣਾ। ਕਿ ਵਹਿਮ ਸਭ ਦੇ ਕੱਢਣੇ ਇੱਕ ਦਿਨ, ਹੋ ਮੈਨੂੰ ਸਭ ਪਤਾ ਏ ਕਿ ਸਾਡੇ ਖਾੜੇ ਲੱਗਣੇ ਇੱਕ ਦਿਨ, ਮੈਨੂੰ ਸਭ ਪਤਾ ਏ ਕਿ ਹਲੇ ਤਾਂ ਮੁਕੱਦਰ ਵੀ ਸਾਥ ਨਹੀਂ ਉਹ ਦਿੰਦੇ, ਬੈਠੇ ਚੰਦਰੇ ਫਸਾ ਕੇ ਗਰਾਰੀਆ। ਓਏ ਹਾਰਾ ਮੰਨ ਕੇ ਵੀ ਬਹਿਣ ਦੇ ਨਾ ਸ਼ੌਂਕ ਅਸੀਂ ਰੱਖੇ ਵੈਲੀ, ਮੁੱਢ ਤੋਂ ਹੀ ਜਿੱਤਾਂ ਦੇ ਸ਼ਿਕਾਰੀਆ। ਕਿ ਰੱਖਿਆ ਭਰੋਸਾ ਸੱਚੇ ਰੱਬ ਉੱਤੇ ਸੋਹਣੀਏ ਮੈਂ, ਆ ਦਿਨਾਂ ਵਿੱਚ ਹੀ ਖਿੱਚ ਤੂੰ ਤਿਆਰੀਆ। ਕਿ ਟਾਈਮ ਸਾਡਾ ਵੀ ਆਊਗਾ, ਰੱਖ ਹੌਸਲਾ ਰਕਾਨੇ, ਕਿਉਂਕਿ ਸਭਨਾਂ ਤੇ ਆਇਆ ਵਾਰੋ ਵਾਰੀਆ। ਹੋ ਟਾਈਮ ਸਾਡਾ ਵੀ ਆਊਗਾ, ਰੱਖ ਹੌਸਲਾ ਰਕਾਨੇ, ਕਿਉਂਕਿ ਸਭਨਾਂ ਤੇ ਆਇਆ ਵਾਰੋ ਵਾਰੀਆ। ਸੋ ਆਜੋ ਵੀਰੇ, 1 2 1 2 3 4। ਹਲੇ ਤਾਂ ਮੁਕੱਦਰ ਵੀ ਸਾਥ ਨਹੀਂ ਆਉਂਦੇ ਤੇ ਬੈਠੇ ਚੰਦਰੇ ਫਸਾ ਕੇ ਗਰਾਰੀਆ। ਹਾਰਾ ਮੰਨ ਕੇ ਵੀ ਬਹਿਣ ਦੇ ਨਾ ਸ਼ੌਕੇ ਅਸੀਂ ਰੱਖੇ ਵੈਲੀ, ਮੁੱਢ ਤੋਂ ਹੀ ਜਿੱਤਾਂ ਦੇ ਸ਼ਿਕਾਰੀਆ। ਹਲੇ ਤਾਂ ਮੁਕੱਦਰ ਵੀ ਸਾਥ ਨਹੀਂ ਆਉਂਦੇ ਤੇ ਬੈਠੇ ਚੰਦਰੇ ਫਸਾ ਕੇ ਗਰਾਰੀਆ। ਹਾਰਾ ਮੰਨ ਕੇ ਵੀ ਬਹਿਣ ਦੇ ਨਾ ਸ਼ੌਕੇ ਅਸੀਂ ਰੱਖੇ ਵੈਲੀ, ਮੁੱਢ ਤੋਂ ਹੀ ਜਿੱਤਾਂ ਦੇ ਸ਼ਿਕਾਰੀਆ। ਰੱਖਿਆ ਭਰੋਸਾ ਸੱਚੇ ਰੱਬ ਉੱਤੇ ਸੋਹਣੀਏ ਮੈਂ ਦਿਨਾਂ ਵਿੱਚ ਖਿੱਚ ਦੂੰ ਤਿਆਰੀਆ। ਟਾਈਮ ਸਾਡਾ ਵੀ ਆਊਗਾ, ਰੱਖ ਹੌਸਲਾ ਰਕਾਨੇ, ਕਿਉਂਕਿ ਸਭਨਾਂ ਤੇ ਆਇਆ ਵਾਰੋ ਵਾਰੀਆ। ਟਾਈਮ ਸਾਡਾ ਵੀ ਆਊਗਾ, ਰੱਖ ਹੌਸਲਾ ਰਕਾਨੇ, ਕਿਉਂਕਿ ਸਭਨਾਂ ਤੇ ਆਇਆ ਵਾਰੋ ਵਾਰੀਆ। ਟਾਈਮ ਸਾਡਾ ਵੀ ਆਊਗਾ, ਰੱਖ ਹੌਸਲਾ ਰਕਾਨੇ, ਕਿਉਂਕਿ ਸਭਨਾਂ ਤੇ ਆਇਆ ਵਾਰੋ ਵਾਰੀਆ। ਹੋਏ ਸ਼ੋਅ ਲੱਗਣਗੇ ਵੀ ਅਮਰੀਕਾ ਤੇ ਕੈਨੇਡਾ ਰੀਝ ਇਹ ਵੀ ਆ ਅਧੂਰੀ ਇੱਕ ਦਿਲ ਦੀ। ਆਊ ਚੈਨਲਾਂ ਤੇ ਯਾਰ ਬੱਜੂ ਗਾਣੇ ਵਾਰ-ਵਾਰ, ਸੋਚ ਇਹ ਵੀ ਆ ਤਸੱਲੀ ਬੜੀ ਮਿਲਦੀ। ਸ਼ੋਅ ਲੱਗਣਗੇ ਸਾਡੇ ਵੀ ਅਮਰੀਕਾ ਤੇ ਕੈਨੇਡਾ, ਰੀਝ ਇਹ ਵੀ ਆ ਅਧੂਰੀ ਇੱਕ ਦਿਲ ਦੀ। ਆਊ ਚੈਨਲਾਂ ਤੇ ਯਾਰ ਬੱਜੂ ਗਾਣੇ ਵਾਰ-ਵਾਰ, ਸੋਚ ਇਹ ਵੀ ਆ ਤਸੱਲੀ ਬੜੀ ਮਿਲਦੀ ਜੀ। FB ਤੇ ਬਣੇ ਸਾਡੇ ਫੈਨ ਪੇਜ ਉੱਤੇ, ਇੰਸਟਾ ਤੇ ਬਣੇ ਸਾਡੇ ਫੈਨ ਪੇਜ ਉੱਤੇ, ਲਾਈਕ ਠੋਕ ਠੋਕ ਵੱਜੂ ਹਰ ਵਾਰੀ ਆ। ਟਾਈਮ ਸਾਡਾ ਵੀ ਆਊਗਾ, ਰੱਖ ਹੌਸਲਾ ਰਕਾਨੇ, ਗੋਬੇ ਸਭਨਾਂ ਤੇ ਆਇਆ ਵਾਰੋ ਵਾਰੀ ਆ। ਟਾਈਮ ਸਾਡਾ ਵੀ ਆਊਗਾ, ਰੱਖ ਹੌਸਲਾ ਰਕਾਨੇ, ਗੋਬੇ ਸਭਨਾਂ ਤੇ ਆਇਆ ਵਾਰੋ ਵਾਰੀ ਆ। ਓਏ ਕੀ ਬਾਤ ਹੈ, ਬਹੁਤ ਸਾਰਾ ਮਾਣ ਸਾਡੇ ਬੰਟੂ ਭਾਜੀ ਵੱਲੋਂ, thank you so much. ਉਹ ਪਿਆਰ ਤੈਨੂੰ ਬਸ ਕੀਤਾ, ਦਿਲ ਕਿਸੇ ਨੂੰ ਨਾ ਦਿੱਤਾ, ਤੇਰੀ ਮਰਜ਼ੀ ਆ ਸਾਂਭ ਕੇ ਜੇ ਰੱਖ ਲਊ। ਬਹੁਤ ਸਾਰਾ ਮਾਣ ਸਾਡੇ ਜਾਪਾ ਮਾਮਾ ਜੀ ਮਾਘੇਵਾਲ ਤੋਂ। ਪਿਆਰ ਤੈਨੂੰ ਬਸ ਕੀਤਾ, ਦਿਲ ਕਿਸੇ ਨੂੰ ਨਾ ਦਿੱਤਾ, ਤੇਰੀ ਮਰਜ਼ੀ ਆ ਸਾਂਭ ਕੇ ਜੇ ਰੱਖ ਲਊ। ਮਰਜ਼ੀ ਆ ਸਾਂਭ ਕੇ ਰੱਖ ਲਊ। ਸਾਡੇ ਵਰਗੇ ਵੀ ਸੋਹਣੀਏ ਨਾ ਲੱਭਣੇ ਨੇ ਸੌਖੇ, ਗੱਲ ਇਹ ਵੀ ਇੱਕ ਸੱਚੀ ਤੈਨੂੰ ਦੱਸ ਦਊ। ਅੱਛਾ, ਪਿਛਲੇ ਹਫਤੇ ਅਸੀਂ ਇੱਕ ਨਵਾਂ ਗਾਣਾ ਸ਼ੂਟ ਕਰਕੇ ਆਏ, ਯੂਕੇ ਤੋਂ ਕੰਪਨੀ ਸਾਨੂੰ ਪ੍ਰੋਡਿਊਸ ਕਰ ਰਹੀ, ਸੋ ਹਫਤੇ 10 ਦਿਨਾਂ ਦੇ ਵਿੱਚ ਗਾਣਾ ਆ ਜਾਊਗਾ। ਕੀ ਲਾਈਨਾਂ ਨੇ ਉਹਦੀਆਂ ਦੋ ਬੋਲ ਤੁਹਾਨੂੰ ਸੁਣਾ ਦਿਆਂ। ਸੁਰਿੰਦਰਪਾਲ ਭਾਜੀ ਸਾਡੇ ਯੂਕੇ ਤੋਂ ਪ੍ਰੋਡਿਊਸਰ, ਮਨਰਾਜ ਥਾਣੇ ਤੋਂ, ਸਾਡੀ ਸਾਰੀ ਟੀਮ, ਸਾਡੇ ਯਾਰ ਦੋਸਤ ਟੀਮ ਵਰਕ ਦੇ ਨਾਲ ਚੱਲ ਰਿਹਾ। ਬਹੁਤ ਸੋਹਣਾ ਸ਼ੂਟ ਹੋਇਆ ਗਾਣਾ, ਉਹਦੇ ਦੋ ਬੋਲ ਤੁਹਾਨੂੰ ਗਾਣੇ ਦੇ ਸੁਣਾ ਦਿੰਦਾ। ਕਹਿੰਦਾ, ਗਰੀਬੀਆਂ ਚੋਂ ਨਿਕਲੇ ਪੱਟਾਂ ਦੇ ਜ਼ੋਰ ਨਾਲ, ਔਕੜਾਂ ਨੂੰ ਠੱਲਿਆ ਹਿੱਕਾਂ ਦੇ ਜ਼ੋਰ ਨਾਲ। ਆਓ ਕੋਈ ਸਾਲਾ ਕਹਿ ਦੇ ਮੇਰੇ ਕਰਕੇ ਨੇ ਬਣੇ ਨੀ, ਮੈਂ ਮੁੱਛ ਨੂੰ ਮਨਾ ਦੂਜੇ ਬਣਾਇਆ ਮੋਰ ਨਾ। ਗਰੀਬੀਆਂ ਚੋਂ ਨਿਕਲੇ ਪੱਟਾਂ ਦੇ ਜ਼ੋਰ ਨਾਲ, ਔਕੜਾਂ ਨੂੰ ਠੱਲਿਆ ਹਿੱਕਾਂ ਦੇ ਜ਼ੋਰ ਨਾਲ। ਓ ਕੋਈ ਸਾਲਾ ਕਹਿ ਦੇ ਮੇਰੇ ਕਰਕੇ ਨੇ ਬਣੇ ਨੀ, ਮੈਂ ਮੁੱਛ ਨੂੰ ਮਨਾ ਦੂਜੇ ਬਣਾਇਆ ਮੋਰ ਨਾ। ਕਿ 12-12 ਫੁੱਟ ਦੇ ਫਰੰਟ ਸੀ ਮਕਾਨਾਂ ਦੇ ਤੇ ਵਿਲਿਆਂ 'ਚ ਆ ਗਿਆ।
ਛੱਤ ਦੀ ਹਵੇਲੀ ਫਿਰਨੀ ਤੇ ਚਿੱਟੇ ਰੰਗ ਦੀ ਨੀ ਗਿੱਲਿਆਂ 'ਚ ਆ ਗਿਆ। ਓਏ ਹੋਏ ਓਏ ਹੋਏ ਓਏ ਹੋਏ। 12-12 ਫੁੱਟ ਦੇ ਫਰੰਟ ਸੀ ਮਕਾਨਾਂ ਦੇ ਤੇ ਵਿਲਿਆਂ 'ਚ ਆ ਗਿਆ। ਓਏ ਛੱਤ ਦੀ ਹਵੇਲੀ ਫਿਰਨੀ ਤੇ ਚਿੱਟੇ ਰੰਗ ਦੀ ਨੀ ਗਿੱਲਿਆਂ 'ਚ ਆ ਗਿਆ। ਲੱਕ ਤੋੜ ਕੀਤੀ ਆ ਕਮਾਈ ਬੇਬੇ ਬਾਪੂ ਨੇ, ਨੀ ਕਿਵੇਂ ਭੁੱਲ ਜਾਵਾਂਗੇ। ਉਹਨਾਂ ਕਰਕੇ ਹੀ ਅੱਜ ਦੇਖ ਲੈ ਹੀਲਿਆਂ ਵਸੀਲਿਆਂ 'ਚ ਆ ਗਿਆ। ਹੁਣ ਉਹਨਾਂ ਦੇ ਵੀ ਚਿਹਰਿਆਂ ਤੇ ਨੂਰ ਦਿਸਦਾ, ਸੋਚਾਂ ਫਿਕਰਾਂ ਦਾ ਬੋਝ ਬੜੀ ਦੂਰ ਦਿਸਦਾ। ਜਿਹੜੇ ਓਟ ਆਸਰੇ ਨੇ ਮੈਨੂੰ ਕਬਰਾਂ 'ਚ ਰੱਖਿਆ ਸੀ, ਉਹ ਵੀ ਮੇਰਾ ਪਾਤਸ਼ਾਹ ਦੂਰ ਦਿਸਦਾ। ਗਰੀਬੀਆਂ ਤੋਂ ਨਿਕਲੇ ਪੱਟਾਂ ਦੇ ਜ਼ੋਰ ਨਾਲ, ਔਕੜਾਂ ਨੂੰ ਠੱਲਿਆ ਏ ਕੰਧ ਜ਼ੋਰ ਨਾਲ। ਕੋਈ ਸਾਲਾ ਕਹਿ ਦੇ ਮੇਰੇ ਕਰਕੇ ਨੇ ਬਣੇ ਨੀ, ਮੈਂ ਮੁੱਛ ਨੂੰ ਮਨਾ ਦੂੰ ਜੇ ਬਣਾਇਆ ਮੋਰ। ਗਰੀਬੀਆਂ ਤੋਂ ਨਿਕਲੇ ਪੱਟਾਂ ਦੇ ਜ਼ੋਰ ਨਾਲ, ਔਕੜਾਂ ਨੂੰ ਠੱਲਿਆ ਏ ਕੰਧ ਜ਼ੋਰ ਨਾਲ। ਕੋਈ ਸਾਲਾ ਕਹਿ ਦੇ ਮੇਰੇ ਕਰਕੇ ਨੇ ਬਣੇ ਨੀ, ਮੈਂ ਮੁੱਛ ਨੂੰ ਮਨਾ ਦੂੰ ਜੇ ਬਣਾਇਆ ਮੋਰ। ਨੀ ਮੈਂ ਮੁੱਛ ਨੂੰ ਮਨਾ ਦੂੰ ਜੇ ਬਣਾਇਆ ਮੋਰ ਨਾ, ਮੁੱਛ ਨੂੰ ਮਨਾ ਦੂੰ ਜੇ ਬਣਾਇਆ ਮੋਰ ਨਾ। ਸੋ ਬਹੁਤ ਸਾਰਾ ਧੰਨਵਾਦ ਇੱਕ ਵਾਰ ਤੁਹਾਡਾ ਸਾਰਿਆਂ ਦਾ, ਸਾਰੀ ਕਮੇਟੀ ਦਾ। ਮੈਨੂੰ ਉਚੇਚੇ ਤੌਰ ਤੇ ਜਿਨ੍ਹਾਂ ਨੇ ਤੁਹਾਡੇ ਸਨਮੁਖ ਕੀਤਾ ਸੀ, ਕੁਲਦੀਪ ਭਾਜੀ ਕਲਮਾ ਤੋਂ, ਮਹਿੰਦਰ ਭਾਜੀ ਬੈਂਸਾਂ ਤੋਂ, ਸਾਰੀ ਟੀਮ ਦਾ, ਕਮਲਜੀਤ ਭਾਜੀ, ਪ੍ਰਧਾਨ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you so much.
ਦੇਖੋ ਜੀ ਪੰਜਾਬੀ ਸਿੰਗਰ ਹਿੰਮਤ ਸੰਧੂ। ਤੇ ਹੁਣ ਤੁਸੀਂ ਆਹ ਦੇਖੋ ਜੀ, ਇਹ ਸਾਹਮਣੇ ਲੱਗਿਆ ਹੋਇਆ ਹੈ ਜੀ ਲੰਗਰ।
ਜਿਹੜਾ ਹੈਗਾ ਉਹ ਇੱਥੇ ਦਾ ਹਜ਼ਾਰ ਦਾ ਸਾਧ ਨੇ।
ਕਿੱਦਾਂ ਲਾਏ ਅੰਕਲ ਜੀ? ਕੀ ਭਾਅ ਜੀ ਪਕੌੜੇ ਦਾ?
ਦੇਖੋ ਜੀ, ਬਾਬੇ ਦਾ ਮੰਦਿਰ ਕਿੰਨਾ ਸੋਹਣਾ ਸ਼ਿੰਗਾਰਿਆ ਹੋਇਆ ਆ। ਹੁਣ ਆਪਾਂ ਤੁਹਾਨੂੰ ਉੱਪਰ ਲੈ ਚੱਲਦੇ ਆ ਤੇ ਤੁਹਾਨੂੰ ਕਰਵਾਉਂਦੇ ਆ ਜੀ ਦਰਸ਼ਨ ਦੀਦਾਰ ਬਾਬਾ ਜੀ ਦੇ। ਤੁਸੀਂ ਫਿਰ ਜਦ ਤੱਕ ਸਾਡੇ ਨਾਲ ਬਣੇ ਰਹੋ ਜੀ। ਇੱਥੋਂ ਮੰਦਿਰ ਸ਼ੁਰੂ ਹੋ ਜਾਂਦਾ ਹੈ ਜੀ, ਘੱਟ ਤੋਂ ਘੱਟ 150-200 ਪੌੜੀ ਹੋਣੀ ਜੀ, ਫੇਰ ਉੱਪਰ ਤਾਹਾਂ ਜਾ ਕੇ ਮੰਦਿਰ ਜਾਂਦਾ ਜੀ। ਤੁਸੀਂ ਬਸ ਦੇਖੀ ਜਾਇਓ, ਠੀਕ ਹੈ ਭਗਤ ਪਿਆਰਿਓ। ਇਹ ਹੈ ਜੀ ਉਹ ਲੰਗਰ ਹਾਲ ਜਿਹੜਾ ਆਪਾਂ ਤੁਹਾਨੂੰ ਨੀਚੇ ਤੋਂ ਦਿਖਾਇਆ ਸੀਗਾ ਜੀ। ਤਾਹਾਂ ਚੜ੍ਹਦੇ ਚੜ੍ਹਦੇ ਮੇਰਾ ਗਰਮੀ ਦੇ ਨਾਲ ਬੁਰਾ ਹਾਲ ਹੋ ਗਿਆ ਸੀਗਾ ਜੀ। ਤਾਂ ਮੈਂ ਇੱਕ ਵਾਰ ਫੇਰ ਤੋਂ ਦੁਹਰਾਉਣ ਲੱਗਿਆ ਜੀ, ਤੁਸੀਂ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਹੈ ਨਾ ਕਰਨਾ, ਉਹ ਵੀ ਨਾ ਭੁੱਲਿਓ, ਠੀਕ, ਕਿਉਂਕਿ ਤੁਸੀਂ ਸਪੋਰਟ ਕਰਦੇ ਆ ਤਾਂ ਹੀ ਅਸੀਂ ਤੁਹਾਡੇ ਲਈ ਵਲੋਗ ਬਣਾਉਣ ਬੜੀ ਦੂਰ ਦੂਰ ਆ ਜਾਈਦਾ ਜੀ। ਤੇ ਹੁਣ ਤੁਸੀਂ ਆਹ ਦੇਖ ਲਓ ਜੀ, ਉਹ ਹੈ ਜੀ ਸਾਹਮਣੇ ਉਹ ਜਗ੍ਹਾ ਜਿੱਥੇ ਹੈ ਨਾ ਸਟੇਜ ਵਗੈਰਾ ਲੱਗੀ ਸੀ, ਸਿੰਗਰ ਗਾਉਂਦੇ ਸੀਗੇ। ਲੋ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਜੀ ਧੰਨ ਧੰਨ ਬਾਬਾ ਕਰੋਲਗੜ੍ਹ ਜੀ ਦੇ ਮੰਦਿਰ ਤੇ। ਤੇ ਤੁਹਾਨੂੰ ਆਪਾਂ ਹੁਣੇ ਕਰਵਾਉਂਦੇ ਆ ਜੀ ਦਰਸ਼ਨ ਵੇਲੇ ਬਾਬਾ ਜੀ ਦੇ।
ਦੇਖੋ ਜੀ, ਇਹ ਬਹੁਤ ਜ਼ਿਆਦਾ ਉੱਚੀ ਚੋਟੀ ਤੇ ਵਸਿਆ ਹੋਇਆ ਹੈ ਜੀ ਮੰਦਿਰ ਇਹ। ਤੁਸੀਂ ਦੇਖ ਸਕਦੇ ਹੋ ਆਪਣੇ ਅੱਖੀ ਕਿ ਮੈਂ ਕਿੱਥੇ ਖੜਾ ਹੈ। ਦੇਖੋ ਜੀ, ਸਾਹਮਣੇ ਦੁਕਾਨਾਂ ਦਾ ਝਾਕਾ ਵਾਕਾ ਕੈਮਰੇ ਦੇ ਵਿੱਚ ਕਿਵੇਂ ਆ ਰਿਹਾ ਆ। ਇਹ ਸਾਰੀਆਂ ਮੇਲੇ ਕਰਕੇ ਦੁਕਾਨਾਂ ਲੱਗੀਆਂ ਹੋਈਆਂ ਹੈ ਜੀ। ਨੀਚੇ ਨੂੰ ਤਾਂ ਆਪਾਂ ਭੱਜ ਭੱਜ ਤੁਰ ਜਾਈਦਾ। ਤੇ ਇਹ ਆ ਜੀ ਉਹ ਦੁਕਾਨਾਂ ਸਾਰੀਆਂ ਜਿਹੜੀਆਂ ਹੈ ਨਾ ਅਸੀਂ ਤੁਹਾਨੂੰ ਉੱਪਰੋਂ ਦਿਖਾ ਰਹੇ ਸੀਗੇ ਮੇਲੇ ਤੇ ਲੱਗੀਆਂ ਹੋਈਆਂ। ਦੇਖੋ ਜੀ, ਨਿੱਕੀਆਂ ਮੋਟੀਆਂ ਚੀਜ਼ਾਂ ਤੁਸੀਂ ਘਰ ਲਈ ਕੁਝ ਵੀ ਖਰੀਦ ਸਕਦੇ ਹੋ। ਐਵੇਂ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੈ ਜੀ, ਤੁਸੀਂ ਬਸ ਦੇਖਦੇ ਹੀ ਚਲੋ ਜੀ।
ਦੇਖੋ ਜੀ, ਮੇਲੇ ਦੇ ਵਿੱਚ ਗਰਮਾ ਗਰਮ ਜਲੇਬੀਆਂ ਬਣਾ ਰਹੇ ਆ ਤੇ ਕਹਿੰਦੇ ਗਰਮਾ ਗਰਮ ਹੀ ਪਕੌੜੇ ਵੀ ਬਣਾ ਰਹੇ ਆ ਅਗਲੇ। ਜੇ ਕਿਸੇ ਨੇ ਖਾਣੇ ਆ ਤਾਂ ਆ ਜਿਓ ਜੀ।
ਚਲੋ ਜੀ।
ਤੇ ਹੁਣ ਆਪਾਂ ਪਾਉਣ ਲੱਗੇ ਆ ਜੀ ਘਰ ਵੱਲ ਨੂੰ ਚਾਲੇ। ਉਹ ਜਦੋਂ ਤੱਕ ਫਿਰ ਤੁਸੀਂ ਆਲੇ ਦੁਆਲੇ ਦੀਆਂ ਦੁਕਾਨਾਂ ਦੇਖੋ ਜੀ।
ਚਲੋ ਜੀ, ਬਹੁਤ ਦੁਕਾਨਾਂ ਆ।
ਤੇ ਲੋ ਜੀ ਭਗਤ ਪਿਆਰਿਓ, ਅਸੀਂ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਵੀ ਕਰਾ ਦਿੱਤੇ ਆ ਤੇ ਤੁਹਾਨੂੰ ਮੇਲੇ ਦੇ ਵਿੱਚ ਜਿਹੜੇ ਜਿਹੜੇ ਸਿੰਗਰ ਆਏ ਸੀਗੇ ਹੈ ਨਾ, ਤੁਹਾਨੂੰ ਉਹ ਵੀ ਦਿਖਾ ਦਿੱਤੇ ਆ ਤੇ ਤੁਹਾਨੂੰ ਮੇਲੇ ਦੀ ਸਾਰੀ ਰੌਣਕ ਵੀ ਦਿਖਾ ਦਿੱਤੀ ਆ। ਦੱਸਿਓ ਫਿਰ ਹੈ ਨਾ ਤੁਹਾਨੂੰ ਵਲੋਗ ਇਹ ਕਿਵੇਂ ਦਾ ਲੱਗਿਆ ਹੈ ਜੀ। ਤੇ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਯਾਰ ਸਬਸਕ੍ਰਾਈਬ ਕਰ ਹੀ ਲਿਓ, ਠੀਕ ਹੈ ਜੀ। ਹੁਣ ਦੇਖੋ ਜੀ ਤੁਸੀਂ ਕੈਮਰੇ ਦੇ ਵਿੱਚ ਮੰਦਿਰ ਦਾ ਖੂਬਸੂਰਤ ਦ੍ਰਿਸ਼। ਬਾਕੀ ਦੱਸਿਓ ਫਿਰ ਹੈ ਨਾ ਤੁਹਾਨੂੰ ਵਲੋਗ ਕਿਵੇਂ ਦਾ ਲੱਗਿਆ ਜੀ। ਮਿਲਦੇ ਆ ਜੀ ਨੈਕਸਟ ਵਲੋਗ 'ਚ। ਜੇਕਰ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।